ਸ਼੍ਰੀ ਰਾਮ। ਸ਼ਿਵ ਸੈਨਾ ਹਿੰਦੁਸਤਾਨ ਜਿੰਦਾਬਾਦ। ਸ਼ਿਵ ਸੈਨਾ ਹਿੰਦੁਸਤਾਨ ਜਿੰਦਾਬਾਦ। ਸ਼ੇਰ ਹਿੰਦ ਸ੍ਰੀ ਪਵਨ ਕੁਮਾਰ ਗੁਪਤਾ ਜੀ ਜਿੰਦਾਬਾਦ। ਸ਼ੇਰ ਹਿੰਦ ਸ੍ਰੀ ਪਵਨ ਕੁਮਾਰ ਗੁਪਤਾ ਜੀ ਜਿੰਦਾਬਾਦ। ਜੈਕਾਰੇ ਵੀਰ ਬਜਰੰਗੀ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਸ਼ਿਵ ਸੈਨਾ ਹਿੰਦੁਸਤਾਨ ਸ਼ੇਰ ਹਿੰਦ ਸ਼੍ਰੀ ਪਵਨ ਕੁਮਾਰ ਗੁਪਤਾ ਜੀ ਸ਼ੇਰ ਹਿੰਦ ਸ਼੍ਰੀ ਪਵਨ ਕੁਮਾਰ ਗੁਪਤਾ ਜੀ ਲਾਈਨ 'ਚ ਹੋ ਜਾ, ਲਾਈਨ 'ਚ।
ਜਿੰਦਾਬਾਦ। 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 ਜੈ ਜੈ ਸ਼੍ਰੀ ਰਾਮ। ਜੈ ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਮਾਰ ਹੋਇਆ।
ਗੋਲ ਸਾਹਿਬ, ਹੱਥ ਪਿੱਛੇ ਕਰ ਲਓ।
ਆਇਓ, ਇੱਧਰ ਹੋ ਜਾਓ।
ਸ਼ਿਵ ਸੈਨਾ ਹਿੰਦੁਸਤਾਨ ਜਿੰਦਾਬਾਦ। ਸ਼ੇਰ ਹਿੰਦ ਸ਼੍ਰੀ ਪਵਨ ਕੁਮਾਰ ਗੁਪਤਾ ਜੀ ਜਿੰਦਾਬਾਦ। ਸ਼ੇਰ ਹਿੰਦ ਸ਼੍ਰੀ ਪਵਨ ਕੁਮਾਰ ਗੁਪਤਾ ਜੀ ਜਿੰਦਾਬਾਦ।
ਪ੍ਰਧਾਨ ਪ੍ਰਵੀਨ ਕੋਮਲ ਜੀ ਜਿੰਦਾਬਾਦ।
ਵਿੱਚ ਪਟਿਆਲੇ ਦੇ ਪ੍ਰਸਿੱਧ ਪੱਤਰਕਾਰ, ਸਮਾਜ ਸੇਵਕ ਪ੍ਰਵੀਨ ਕੋਮਲ ਜੀ ਪਹਿਲਾਂ ਵੀ ਸ਼ਿਵ ਸੈਨਾ ਦੇ ਵਿੱਚ ਰਹਿ ਚੁੱਕੇ ਨੇ ਔਰ ਪਟਿਆਲਾ ਵਿਧਾਨ ਸਭਾ ਤੋਂ ਅਮਰਿੰਦਰ ਸਿੰਘ, ਕੈਪਟਨ ਅਮਰਿੰਦਰ ਸਿੰਘ ਦੇ ਪਹਿਲੇ ਚੁਣਾਵ ਦੇ ਵਿੱਚ ਸ਼ਿਵ ਸੈਨਾ ਹਿੰਦੁਸਤਾਨ ਦੇ ਉਮੀਦਵਾਰ ਰਹੇ ਸੀ।
ਬਾਬਾ ਬੋਹੜ ਵੀ ਹੈ ਜੀ।
ਅੱਜ ਦੁਬਾਰਾ ਘਰ ਵਾਪਸੀ ਕਰਦੇ ਹੋਏ ਸ਼ਿਵ ਸੈਨਾ ਹਿੰਦੁਸਤਾਨ ਦੇ ਵਿੱਚ ਅੱਜ ਸਾਡੇ ਵਿੱਚ ਸ਼ਾਮਲ ਹੋਏ ਹੈ। ਅਸੀਂ ਉਹਨਾਂ ਦਾ ਪੁਰਜੋਰ ਸਵਾਗਤ ਕਰਦੇ ਹਾਂ। ਔਰ ਇਹਦੇ ਨਾਲ ਹੀ ਸਾਡੇ ਵਿੱਚ ਅਮਨਦੀਪ ਸਿੰਘ ਜੀ, ਜਿਹੜੇ ਯੁਵਾ ਨੇਤਾ ਨੇ, ਉਹ ਵੀ ਸ਼ਾਮਲ ਹੋਏ ਆ, ਉਹਨਾਂ ਦੇ ਸਾਥੀ ਸ਼ਾਮਲ ਹੋਏ ਆ। ਤਾਂ ਸਭ ਤੋਂ ਪਹਿਲਾਂ ਜਿਹੜੇ ਪ੍ਰਵੀਨ ਕੋਮਲ ਜੀ ਸਾਡੀ ਪਾਰਟੀ ਸ਼ਾਮਲ ਹੋਏ ਆ, ਮੀਡੀਆ ਜਗਤ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਸ਼ਿਵ ਸੈਨਾ ਹਿੰਦੁਸਤਾਨ ਆਪਣੀ ਪਾਰਟੀ ਦਾ ਰਾਸ਼ਟਰੀ ਮੀਡੀਆ ਸਲਾਹਕਾਰ ਨਿਯੁਕਤ ਕਰਦੀ ਹੈ। ਔਰ ਦੂਸਰਾ ਜਿਹੜਾ ਅਮਨਦੀਪ ਸਿੰਘ ਜੀ ਸਾਡੀ ਪਾਰਟੀ ਸ਼ਾਮਲ ਹੋਏ ਹੈ ਸ਼ਿਵ ਸੈਨਾ ਹਿੰਦੁਸਤਾਨ 'ਚ, ਉਹਨਾਂ ਨੂੰ ਜ਼ਿਲ੍ਹਾ ਯੁਵਾ ਇਕਾਈ ਦਾ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਜਾਂਦਾ ਹੈ ਅਮਨਦੀਪ। ਤੇ ਅਸੀਂ ਸਮਝਦੇ ਹਾਂ ਕਿ ਜਿਹੜਾ ਸ਼ਿਵ ਸੈਨਾ ਹਿੰਦੁਸਤਾਨ ਦੀ ਪਾਲਿਸੀਆਂ, ਨੀਤੀਆਂ ਜਿਹੜੀ ਮੀਡੀਆ ਦੇ ਵਿੱਚ ਅੱਜ ਤੋਂ ਬਾਅਦ ਜਾਣਗੀਆਂ, ਉਹਦੇ ਵਿੱਚ ਪ੍ਰਵੀਨ ਕੋਮਲ ਜੀ ਹੋਰ ਉਦੋਂ ਥੋੜ੍ਹਾ ਜਿਹਾ ਵਧੀਆ ਤਰੀਕੇ ਦੇ ਨਾਲ, ਜੇ ਕਿਉਂਕਿ ਇਹਨਾਂ ਨੂੰ ਮੀਡੀਆ ਸਲਾਹਕਾਰ ਨਿਯੁਕਤ ਕੀਤਾ ਹੈ, ਤਾਂ ਪਟਿਆਲੇ ਦੇ ਵਿੱਚ ਤਾਂ ਹੈ ਹੀ ਹੈ, ਬਾਕੀ ਦੇਸ਼ ਦੇ ਰਾਸ਼ਟਰੀ ਪੱਧਰ ਦੇ ਉੱਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡਾ ਇੱਕ ਮੀਡੀਆ ਸੈੱਲ ਜਿਹੜਾ ਹੈ ਉਹ ਮਜ਼ਬੂਤ ਹੋਵੇ। ਔਰ ਕਿਉਂਕਿ ਇਹ ਪੁਰਾਣੇ ਪਾਰਟੀ ਦੇ ਕਾਰਕੁਨ ਨੇ, ਪਾਰਟੀ ਨਾਲ ਕਾਫੀ ਲੰਬਾ ਸਮਾਂ ਪਹਿਲਾਂ ਵੀ ਜਦੋਂ ਅੱਤਵਾਦ ਬਹੁਤ ਪੀਕ ਚਰਮ ਤੇ ਸੀਗਾ ਉਦੋਂ ਸਾਡੇ ਨਾਲ ਜੁੜੇ ਰਹੇ, ਤਾਂ ਹੁਣ ਪਾਰਟੀ ਲਈ ਹੋਰ ਜ਼ਿਆਦਾ ਮਿਹਨਤ ਕਰਨਗੇ ਤੇ ਜਿਹੜੇ ਏਰੀਏ ਦੇ ਵਿੱਚ, ਜਿਹੜੇ ਖੇਤਰ ਦੇ ਵਿੱਚ ਇਹਨਾਂ ਨੂੰ ਤਜਰਬਾ ਹੈ, ਉਹਦਾ ਸ਼ਿਵ ਸੈਨਾ ਹਿੰਦੁਸਤਾਨ ਨੂੰ ਲਾਹਾ ਮਿਲੇਗਾ, ਲਾਭ ਮਿਲੇਗਾ। ਦੂਸਰੀ ਗੱਲ ਜਿਹੜੀ ਅਸੀਂ ਅੱਜ ਕਹਿਣਾ ਚਾਹੁੰਦੇ ਹਾਂ ਕਿ ਜਿਵੇਂ ਆਪਾਂ ਜਾਣਦੇ ਹਾਂ ਕਿ ਤਰਨਤਾਰਨ ਵਿਧਾਨ ਸਭਾ ਦੀ ਉਪ ਚੋਣ ਹੋ ਰਹੀ ਹੈ। ਆਮ ਤੌਰ ਤੇ ਚੋਣਾਂ ਸਾਡੇ ਦੇਸ਼ 'ਚ ਚੱਲਦੀਆਂ ਰਹਿੰਦੀਆਂ, ਪਰ ਇਸ ਵਾਰ ਜਿਹੜੀ ਤਰਨਤਾਰਨ ਦੀ ਬਾਈ ਇਲੈਕਸ਼ਨ ਹੋ ਰਹੀ ਹੈ, ਉਹਦੇ ਵਿੱਚ ਇੱਕ ਅਕਾਲੀ ਦਲ ਵਾਰਿਸ ਨਾਮ ਦੇ ਸੰਗਠਨ ਨੇ, ਉਹ ਹੁਣ ਵਾਰਿਸ ਹੈ ਕਿ ਲਾਵਾਰਿਸ ਹੈ ਪਤਾ ਨਹੀਂ, ਲੇਕਿਨ ਉਹਨਾਂ ਨੇ ਸੰਦੀਪ ਸੰਨੀ ਦੇ ਭਰਾ ਨੂੰ ਜਿਹੜਾ ਹੈ ਚੋਣਾਂ ਦੇ ਵਿੱਚ ਖੜਾ ਕੀਤਾ ਹੈ। ਅਸੀਂ ਇਸ ਗੱਲ ਦੇ ਖਿਲਾਫ ਹੈ ਕਿ ਜਿਹੜੇ ਜਨ ਪ੍ਰਤੀਨਿਧੀ ਚੁਣ ਕੇ ਜਾਣਗੇ ਉਹ ਲਾ ਮੇਕਿੰਗ ਬੋਡੀ 'ਚ ਜਾ ਰਹੇ, ਕਾਨੂੰਨ ਬਣਾਉਣ ਵਾਲੀ ਸੰਸਥਾ 'ਚ ਜਾ ਰਹੇ ਹੈ, ਵਿਧਾਨ ਸਭਾ ਔਰ ਲੋਕ ਸਭਾ 'ਚ। ਪੁਰਾਣੇ ਸਮੇਂ ਦੇ ਵਿੱਚ ਜਿਹੜੇ ਇੱਥੋਂ ਚੁਣ ਕੇ ਗਏ, ਉਹ ਚਾਹੇ ਅੰਮ੍ਰਿਤਪਾਲ ਗਏ, ਚਾਹੇ ਸਿਮਰਨਜੀਤ ਸਿੰਘ ਮਾਨ ਗਏ, ਚਾਹੇ ਸਰਬਜੀਤ ਫਰੀਦਕੋਟ ਤੋਂ ਆਏ, ਇਹ ਜਿਹੜੇ ਚੁਣ ਕੇ ਆਏ ਹੈ ਉਹਨਾਂ ਨੇ ਕੋਈ ਵੀ ਪੰਜਾਬ ਦੇ ਡਿਵੈਲਪਮੈਂਟ 'ਚ, ਇੰਡਸਟਰੀ 'ਚ, ਪਾਲਿਸੀ 'ਚ, ਪੰਜਾਬ ਦੇ ਬੇਰੁਜ਼ਗਾਰੀ ਨੂੰ ਦੂਰ ਕਰਨ 'ਚ ਕੋਈ ਯੋਗਦਾਨ ਨਹੀਂ ਪਾਇਆ। ਹੁਣ ਤਰਨ ਤਾਰਨ ਦੇ ਵਿੱਚ ਵੀ ਉਹ ਬੰਦੇ ਦੇ ਭਰਾ ਨੂੰ ਉਮੀਦਵਾਰ ਬਣਾਇਆ ਜਾ ਰਿਹਾ ਜਿਹਨੇ ਲਾ ਨੂੰ ਬ੍ਰੇਕ ਕੀਤਾ ਹੈ, ਕਾਨੂੰਨ ਨੂੰ ਤੋੜਿਆ। ਤੇ ਕਾਨੂੰਨ ਬਣਾਉਣ ਵਾਲੀ ਸੰਸਥਾ 'ਚ ਕਾਨੂੰਨ ਤੋੜਨ ਵਾਲੇ ਲੋਕ ਜਾਣਗੇ ਤੇ ਉਹ ਪੰਜਾਬ ਦੇ ਲੋਕਾਂ ਲਈ ਕਿਹੋ ਜਿਹਾ ਰੋਲ ਮਾਡਲ ਹੋਣਗੇ? ਕਿਆ ਇਸ ਤਰ੍ਹਾਂ ਦੇ ਪ੍ਰਤੀਨਿਧੀ ਜਾਣਗੇ ਤੇ ਪੰਜਾਬ ਦੀ ਇੰਡਸਟਰੀ, ਪੰਜਾਬ ਦਾ ਕਾਰੋਬਾਰ, ਪੰਜਾਬ ਦਾ ਯੂਥ ਜਿਹੜਾ ਹੈ ਸਹੀ ਦਿਸ਼ਾ 'ਚ ਜਾਏਗਾ? ਤੇ ਸ਼ਿਵ ਸੈਨਾ ਹਿੰਦੁਸਤਾਨ ਦੀ ਸੋਚ ਹੈ ਕਿ ਜਿਹੜੇ ਵੀ ਉਸਾਰੂ ਪੱਖੀ ਸੋਚ ਦੇ ਲੋਕ ਹੈ, ਦੇਸ਼ ਦੀ ਏਕਤਾ ਅਖੰਡਤਾ ਦੇ ਪੱਖ 'ਚ ਸੋਚਦੇ ਹੈ, ਉਹਨਾਂ ਨੂੰ ਇਸ ਚੀਜ਼ ਦੀ ਵਿਰੋਧਤਾ ਕਰਨੀ ਚਾਹੀਦੀ ਹੈ। ਮੈਂ ਚਾਹੇ ਕਿ ਮੇਰੀ ਪਾਰਟੀ ਅਲੱਗ ਹੈ, ਅਸੀਂ ਕਾਂਗਰਸ ਦੀ ਪ੍ਰੋੜਤਾ ਨਹੀਂ ਕਰਦੇ, ਪਰ ਮੈਂ ਅੱਜ ਰਾਜਾ ਵੜਿੰਗ ਦੀ ਇੱਕ ਸਟੇਟਮੈਂਟ ਦੇਖੀ ਜਿਸ 'ਚ ਉਹਨੇ ਕਿਹਾ ਕਿ ਸਾਨੂੰ ਖਾਲਿਸਤਾਨ ਨਹੀਂ ਹਿੰਦੁਸਤਾਨ ਚਾਹੀਦਾ। ਅਜਿਹੀ ਸੋਚ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਬੀਜੇਪੀ ਹੋਵੇ, ਚਾਹੇ ਮੁੱਖ ਅਕਾਲੀ ਦਲ ਹੋਵੇ, ਇਹੋ ਜਿਹੀ ਸੋਚ ਹੋਣੀ ਚਾਹੀਦੀ ਹੈ ਕਿ ਦੇਸ਼ ਨੂੰ ਤੋੜਨ ਵਾਲੀ ਤਾਕਤਾਂ ਦੇ ਖਿਲਾਫ ਲੜਨ ਵਾਲੇ ਜਿਹੜੇ ਲੋਕ ਹੈਗੇ। ਸ਼ਿਵ ਸੈਨਾ ਹਿੰਦੁਸਤਾਨ ਨੇ ਫੈਸਲਾ ਕੀਤਾ ਹੈ ਕਿ ਜੇ ਅਸੀਂ ਆਪਣਾ ਉਮੀਦਵਾਰ, ਪਹਿਲਾਂ ਅਸੀਂ ਅਪੀਲ ਕੀਤੀ ਹੈ ਵੀ ਸੁਧੀਰ ਸੂਰੀ ਜਿਹੜੇ ਸ਼ਿਵ ਸੈਨਾ ਦੇ ਲੀਡਰ ਸੀ, ਜਿਨ੍ਹਾਂ ਦਾ ਜਿਨ੍ਹਾਂ ਨੂੰ ਇਹਨਾਂ ਨੇ ਧੋਖੇ ਨਾਲ ਮਾਰਿਆ, ਜੇ ਉਹਨਾਂ ਦਾ ਪਰਿਵਾਰ ਲੜਦਾ ਹੈ ਤਾਂ ਸ਼ਿਵ ਸੈਨਾ ਹਿੰਦੁਸਤਾਨ ਉਹਨਾਂ ਨੂੰ ਡਟਵਾਂ ਸਮਰਥਨ ਦੇਗੀ।
ਜੇ ਕਿਸੇ ਕਾਰਨ ਉਹ ਪਰਿਵਾਰ ਨਹੀਂ ਲੜਦਾ, ਤਾਂ ਉੱਥੇ ਜਿਹੜੀ ਵੀ ਤਾਕਤਾਂ ਦੇਸ਼ ਦੀ ਏਕਤਾ ਅਖੰਡਤਾ ਦੇ ਹੱਕ 'ਚ ਲੜਨਗੀਆਂ, ਪਾਰਟੀ ਦੀ ਬਾਉਂਡਰੀ ਤੋਂ ਬਾਹਰ ਜਾ ਕੇ, ਪਾਰਟੀ ਦੀ ਸੀਮਾ ਤੋਂ ਬਾਹਰ ਜਾ ਕੇ, ਚਾਹੇ ਉਹ ਕੋਈ ਪਾਰਟੀ ਹੋਵੇ ਜਿਹੜੀ ਮਜ਼ਬੂਤੀ ਨਾਲ ਉੱਥੇ ਲੜ ਰਹੀ ਹੋਏਗੀ, ਅਸੀਂ ਉਹਦਾ ਸਮਰਥਨ ਕਰਾਂਗੇ, ਉਹਦੀ ਸਪੋਰਟ।
ਹਾਂਜੀ ਕੋਮਲ ਸਾਹਿਬ।
ਤੋਂ ਪਹਿਲਾਂ ਤਾਂ ਮੈਂ ਤੁਹਾਡਾ ਇੱਥੇ ਆਉਣ ਤੇ ਤਹਿ ਦਿਲੋਂ ਸਵਾਗਤ ਕਰਦਾ ਸਾਰੇ ਮੀਡੀਆ ਦੇ ਆਪਣੇ ਭਰਾਵਾਂ ਦਾ। ਦੂਜੇ ਮੈਂ ਸਾਡੇ ਜਿਹੜੇ ਨੈਸ਼ਨਲ ਸੁਪਰੀਮੋ ਨੇ ਪਵਨ ਗੁਪਤਾ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਨੈਸ਼ਨਲ ਮੀਡੀਆ ਐਡਵਾਈਜ਼ਰ ਦੇ ਤੌਰ ਦੇ ਉੱਤੇ ਨਿਯੁਕਤ ਕੀਤਾ ਤੇ ਇੱਕ ਜਿਹੜੀ ਨਵੀਂ ਜ਼ਿੰਮੇਵਾਰੀ ਦਿੱਤੀ ਹੈ। ਦੇਸ਼ ਦੇ ਜਿਹੜੇ ਹਾਲਾਤ ਨੇ, ਅਸੀਂ ਸਾਰੇ ਮੀਡੀਆ ਕਰਮੀ ਅੱਜ ਕੱਲ੍ਹ ਆਨਲਾਈਨ ਜ਼ਿਆਦਾ ਵਿਚਰਦੇ ਹਾਂ, ਆਪਾਂ ਨੂੰ ਸਾਰਾ ਪਤਾ ਹੀ ਹੈ ਸਾਰਿਆਂ ਨੂੰ। ਫੇਸਬੁੱਕ ਦੇ ਉੱਤੇ, WhatsApp ਦੇ ਉੱਤੇ ਕੁਛ ਇਸ ਤਰ੍ਹਾਂ ਦੀਆਂ ਜਿਹੜੀਆਂ ਵੱਖਵਾਦੀ ਤਾਕਤਾਂ ਨੇ, ਜਿਹੜੀਆਂ ਕਿ ਪਾਕਿਸਤਾਨ ਦੀ I S I ਤੇ ਦੂਸਰੇ ਪਾਸੇ ਖਾਲਿਸਤਾਨੀ ਪੰਨੂ ਦੇ ਇਸ਼ਾਰਿਆਂ ਦੇ ਉੱਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ। ਇਹਨਾਂ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਜਦੋਂ ਮੇਰੀ ਗੱਲ ਹੋਈ ਗੁਪਤਾ ਜੀ ਦੇ ਨਾਲ, ਤੇ ਮੈਂ ਡਿਸਾਈਡ ਕੀਤਾ ਕਿ ਸਾਨੂੰ ਰਲ ਮਿਲ ਕੇ ਹੰਭਲਾ ਮਾਰ ਕੇ ਮੀਡੀਆ ਕਰਮੀਆਂ ਨੂੰ ਇਹਨਾਂ ਤਾਕਤਾਂ ਦੇ ਖਿਲਾਫ ਲੜਾਈ ਲੜਨੀ ਚਾਹੀਦੀ ਹੈ। ਇਸ ਕਰਕੇ ਸ਼ਿਵ ਸੈਨਾ ਹਿੰਦੁਸਤਾਨ ਨੂੰ ਪਵਨ ਗੁਪਤਾ ਜੀ ਦੀ ਰਹਿਨੁਮਾਈ ਦੇ ਵਿੱਚ ਅਸੀਂ ਜੁਆਇਨ ਕੀਤਾ ਹੈ। ਇਹਦੇ ਨਾਲ ਦੀ ਨਾਲ ਜਿਹੜਾ ਅਸੀਂ ਨੈਸ਼ਨਲ ਲੈਵਲ ਦੇ ਉੱਤੇ ਜਿੰਨਾ ਮੀਡੀਆ ਹੈਗਾ, ਉਹ ਸਾਰੇ ਨੈਸ਼ਨਲ ਮੀਡੀਆ ਦੇ ਦਾ ਧੰਨਵਾਦ ਵੀ ਕਰਦੇ ਹਾਂ ਕਿ ਜਿਹੜੇ ਸਾਨੂੰ ਹਰੇਕ ਸਟੇਟ ਦੇ ਵਿੱਚ ਸਹਿਯੋਗ ਦੇ ਰਹੇ ਨੇ। ਨਿਰਾਪੁਰਾ ਪਾਰਟੀ ਦੀਆਂ ਗਤੀਵਿਧੀਆਂ ਦੇ ਨਾਲ ਨਾਲ ਅਸੀਂ ਇਸ ਗੱਲ ਦੇ ਬਾਰੇ ਵੀ ਖਾਸ ਤੌਰ ਤੇ ਧਿਆਨ ਰੱਖਾਂਗੇ ਕਿ ਨੈਸ਼ਨਲ ਲੈਵਲ ਦੇ ਉੱਤੇ ਜਦੋਂ ਵੀ ਮੀਡੀਆ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ, ਤਾਂ ਮੀਡੀਆ ਦੇ ਨਾਲ ਜਿਹੜੀਆਂ ਵੱਖਵਾਦੀ ਤਾਕਤਾਂ ਨੇ, ਉਹ ਖਾਸ ਤੌਰ ਦੇ ਉੱਤੇ ਮੀਡੀਆ ਨੂੰ ਹੀ ਦਬਾਉਣਾ ਚਾਹੁੰਦੀਆਂ ਨੇ। ਪੋਲੀਟੀਕਲ ਸਿਨੈਰੀਓ ਦੇਖੀਏ ਤਾਂ ਵੀ ਮੀਡੀਆ ਨੂੰ ਹੀ ਟਾਰਗੇਟ ਬਣਾਇਆ ਜਾਂਦਾ। ਅਸੀਂ ਮੀਡੀਆ ਦੀ ਵੈਲਫੇਅਰ ਦੇ ਲਈ ਵੀ ਵੱਧ ਤੋਂ ਵੱਧ ਕੰਮ ਕਰਾਂਗੇ ਨੈਸ਼ਨਲ ਲੈਵਲ ਦੇ ਉੱਤੇ। ਨਾਲ ਦੀ ਨਾਲ ਪਾਰਟੀ ਦੀਆਂ ਜਿਹੜੀਆਂ ਗੁਪਤਾ ਜੀ ਦੀ ਗਾਈਡੈਂਸ ਦੇ ਵਿੱਚ ਜੋ ਜੋ ਪਾਰਟੀ ਦੀਆਂ ਨੀਤੀਆਂ ਨੇ, ਉਹਨਾਂ ਨੂੰ ਅੱਗੇ ਵਧਾਉਣ ਵਿੱਚ, ਪ੍ਰਚਾਰ ਕਰਨ ਵਿੱਚ, ਪ੍ਰਸਾਰ ਕਰਨ ਦੇ ਵਿੱਚ ਅਸੀਂ ਪੂਰੇ ਦਾ ਪੂਰਾ ਆਪਣਾ ਯੋਗਦਾਨ ਦੇਵਾਂਗੇ। ਤੇ ਤੁਹਾਡੇ ਸਾਰੇ ਮੀਡੀਆ ਦੇ ਭਰਾਵਾਂ ਦਾ ਮੈਨੂੰ ਸਹਿਯੋਗ ਪਹਿਲਾਂ ਵੀ ਮਿਲਦਾ ਰਿਹਾ ਜਿਸ ਤਰ੍ਹਾਂ, ਤੇ ਮੈਂ ਗੁਜ਼ਾਰਿਸ਼ ਕਰਾਂਗਾ ਕਿ ਅੱਗੇ ਨੂੰ ਵੀ ਇਸੇ ਤਰ੍ਹਾਂ ਤੁਹਾਡੇ ਸਾਥ ਦੀ ਛਤਰ ਛਾਇਆ ਦੇ ਵਿੱਚ ਅਸੀਂ ਅੱਗੇ ਵਧਾਂਗੇ। ਜੈ ਹਿੰਦੂ ਰਾਸ਼ਟਰ।
ਓਕੇ।
ਵਿੱਚ ਪਟਿਆਲੇ ਦੇ ਪ੍ਰਸਿੱਧ ਪੱਤਰਕਾਰ, ਸਮਾਜ ਸੇਵਕ ਪ੍ਰਵੀਨ ਕੋਮਲ ਜੀ, ਜੋ ਪਹਿਲਾਂ ਵੀ ਸ਼ਿਵ ਸੈਨਾ ਦੇ ਵਿੱਚ ਰਹਿ ਚੁੱਕੇ ਨੇ ਔਰ ਪਟਿਆਲਾ ਵਿਧਾਨ ਸਭਾ ਤੋਂ ਅਮਰਿੰਦਰ ਸਿੰਘ, ਕੈਪਟਨ ਅਮਰਿੰਦਰ ਸਿੰਘ ਦੇ ਪਹਿਲੇ ਚੁਣਾਵ ਦੇ ਵਿੱਚ ਸ਼ਿਵ ਸੈਨਾ ਹਿੰਦੁਸਤਾਨ ਦੇ ਉਮੀਦਵਾਰ ਰਹੇ ਸੀ, ਅੱਜ ਦੁਬਾਰਾ ਘਰ ਵਾਪਸੀ ਕਰਦੇ ਹੋਏ ਸ਼ਿਵ ਸੈਨਾ ਹਿੰਦੁਸਤਾਨ ਦੇ ਵਿੱਚ ਅੱਜ ਸਾਡੇ ਵਿੱਚ ਸ਼ਾਮਲ ਹੋਏ ਹੈ।
ਬਾਬਾ ਬੋਹੜ ਵੀ ਹੈ ਜੀ ਪ੍ਰੈਸ ਦੇ।
ਅਸੀਂ ਉਹਨਾਂ ਦਾ ਪੁਰਜ਼ੋਰ ਸਵਾਗਤ ਕਰਦੇ ਹਾਂ।
ਔਰ ਇਹਦੇ ਨਾਲ ਹੀ ਸਾਡੇ ਵਿੱਚ ਅਮਨਦੀਪ ਸਿੰਘ ਜੀ, ਜਿਹੜੇ ਯੁਵਾ ਨੇਤਾ ਨੇ, ਉਹ ਵੀ ਸ਼ਾਮਲ ਹੋਏ ਆ, ਉਹਨਾਂ ਦੇ ਸਾਥੀ ਸ਼ਾਮਲ ਹੋਏ ਆ। ਤਾਂ ਸਭ ਤੋਂ ਪਹਿਲਾਂ ਜਿਹੜੇ ਪ੍ਰਵੀਨ ਕੋਮਲ ਜੀ ਸਾਡੀ ਪਾਰਟੀ ਸ਼ਾਮਲ ਹੋਏ ਆ, ਮੀਡੀਆ ਜਗਤ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਸ਼ਿਵ ਸੈਨਾ ਹਿੰਦੁਸਤਾਨ ਆਪਣੀ ਪਾਰਟੀ ਦਾ ਰਾਸ਼ਟਰੀ ਮੀਡੀਆ ਸਲਾਹਕਾਰ ਨਿਯੁਕਤ ਕਰਦੀ ਹੈ। ਔਰ ਦੂਸਰਾ ਜਿਹੜਾ ਅਮਨਦੀਪ ਸਿੰਘ ਜੀ ਸਾਡੀ ਪਾਰਟੀ ਸ਼ਾਮਲ ਹੋਏ ਹੈ ਸ਼ਿਵ ਸੈਨਾ ਹਿੰਦੁਸਤਾਨ 'ਚ, ਉਹਨਾਂ ਨੂੰ ਜ਼ਿਲ੍ਹਾ ਯੁਵਾ ਇਕਾਈ ਦਾ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਜਾਂਦਾ ਹੈ ਅਮਨਦੀਪ। ਤੇ ਅਸੀਂ ਸਮਝਦੇ ਹਾਂ ਕਿ ਜਿਹੜਾ ਸ਼ਿਵ ਸੈਨਾ ਹਿੰਦੁਸਤਾਨ ਦੀ ਪਾਲਿਸੀਆਂ, ਨੀਤੀਆਂ ਜਿਹੜੀ ਮੀਡੀਆ ਦੇ ਵਿੱਚ ਅੱਜ ਤੋਂ ਬਾਅਦ ਜਾਣਗੀਆਂ, ਉਹਦੇ ਵਿੱਚ ਪ੍ਰਵੀਨ ਕੋਮਲ ਜੀ ਹੋਰ ਉਦੋਂ ਥੋੜ੍ਹਾ ਜਿਹਾ ਵਧੀਆ ਤਰੀਕੇ ਦੇ ਨਾਲ ਜੇ, ਕਿਉਂਕਿ ਇਹਨਾਂ ਨੂੰ ਮੀਡੀਆ ਸਲਾਹਕਾਰ ਨਿਯੁਕਤ ਕੀਤਾ ਹੈ, ਤਾਂ ਪਟਿਆਲੇ ਦੇ ਵਿੱਚ ਤਾਂ ਹੈ ਹੀ ਹੈ, ਬਾਕੀ ਦੇਸ਼ ਦੇ ਰਾਸ਼ਟਰੀ ਪੱਧਰ ਦੇ ਉੱਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡਾ ਇੱਕ ਮੀਡੀਆ ਸੈੱਲ ਜਿਹੜਾ ਹੈ ਉਹ ਮਜ਼ਬੂਤ ਹੋਵੇ। ਔਰ ਕਿਉਂਕਿ ਇਹ ਪੁਰਾਣੇ ਪਾਰਟੀ ਦੇ ਕਾਰਕੁਨ ਨੇ, ਪਾਰਟੀ ਨਾਲ ਕਾਫੀ ਲੰਬਾ ਸਮਾਂ ਪਹਿਲਾਂ ਵੀ ਜਦੋਂ ਅੱਤਵਾਦ ਬਹੁਤ ਪੀਕ ਚਰਮ ਤੇ ਸੀਗਾ ਉਦੋਂ ਸਾਡੇ ਨਾਲ ਜੁੜੇ ਰਹੇ, ਤਾਂ ਹੁਣ ਪਾਰਟੀ ਲਈ ਹੋਰ ਜ਼ਿਆਦਾ ਮਿਹਨਤ ਕਰਨਗੇ ਤੇ ਜਿਹੜੇ ਏਰੀਏ ਦੇ ਵਿੱਚ, ਜਿਹੜੇ ਖੇਤਰ ਦੇ ਵਿੱਚ ਇਹਨਾਂ ਨੂੰ ਤਜਰਬਾ ਹੈ, ਉਹਦਾ ਸ਼ਿਵ ਸੈਨਾ ਹਿੰਦੁਸਤਾਨ ਨੂੰ ਲਾਹਾ ਮਿਲੇਗਾ, ਲਾਭ ਮਿਲੇਗਾ। ਦੂਸਰੀ ਗੱਲ ਜਿਹੜੀ ਅਸੀਂ ਅੱਜ ਕਹਿਣਾ ਚਾਹੁੰਦੇ ਹਾਂ ਕਿ ਜਿਵੇਂ ਆਪਾਂ ਜਾਣਦੇ ਹਾਂ ਕਿ ਤਰਨਤਾਰਨ ਵਿਧਾਨ ਸਭਾ ਦੀ ਉਪ ਚੋਣ ਹੋ ਰਹੀ ਹੈ। ਆਮ ਤੌਰ ਤੇ ਚੋਣਾਂ ਸਾਡੇ ਦੇਸ਼ 'ਚ ਚੱਲਦੀਆਂ ਰਹਿੰਦੀਆਂ, ਪਰ ਇਸ ਵਾਰ ਜਿਹੜੀ ਤਰਨਤਾਰਨ ਦੀ ਬਾਈ ਇਲੈਕਸ਼ਨ ਹੋ ਰਹੀ ਹੈ, ਉਹਦੇ ਵਿੱਚ ਇੱਕ ਅਕਾਲੀ ਦਲ ਵਾਰਿਸ ਨਾਮ ਦੇ ਸੰਗਠਨ ਨੇ, ਉਹ ਵਾਰਿਸ ਹੈ ਕਿ ਲਾਵਾਰਿਸ ਹੈ ਪਤਾ ਨਹੀਂ, ਲੇਕਿਨ ਉਹਨਾਂ ਨੇ ਸੰਦੀਪ ਸੰਨੀ ਦੇ ਭਰਾ ਨੂੰ ਜਿਹੜਾ ਹੈ ਚੋਣਾਂ ਦੇ ਵਿੱਚ ਖੜਾ ਕੀਤਾ ਹੈ। ਅਸੀਂ ਇਸ ਗੱਲ ਦੇ ਖਿਲਾਫ ਹੈ ਕਿ ਜਿਹੜੇ ਜਨ ਪ੍ਰਤੀਨਿਧੀ ਚੁਣ ਕੇ ਜਾਣਗੇ ਉਹ ਲਾ ਮੇਕਿੰਗ ਬੋਡੀ 'ਚ ਜਾ ਰਹੇ, ਕਾਨੂੰਨ ਬਣਾਉਣ ਵਾਲੀ ਸੰਸਥਾ 'ਚ ਜਾ ਰਹੇ ਹੈ, ਵਿਧਾਨ ਸਭਾ ਔਰ ਲੋਕ ਸਭਾ 'ਚ। ਪੁਰਾਣੇ ਸਮੇਂ ਦੇ ਵਿੱਚ ਜਿਹੜੇ ਇੱਥੋਂ ਚੁਣ ਕੇ ਗਏ, ਉਹ ਚਾਹੇ ਅੰਮ੍ਰਿਤਪਾਲ ਗਏ, ਚਾਹੇ ਸਿਮਰਨਜੀਤ ਸਿੰਘ ਮਾਨ ਗਏ, ਚਾਹੇ ਸਰਬਜੀਤ ਫਰੀਦਕੋਟ ਤੋਂ ਆਏ, ਇਹ ਜਿਹੜੇ ਚੁਣ ਕੇ ਆਏ ਹੈ ਉਹਨਾਂ ਨੇ ਕੋਈ ਵੀ ਪੰਜਾਬ ਦੇ ਡਿਵੈਲਪਮੈਂਟ 'ਚ, ਇੰਡਸਟਰੀ 'ਚ, ਪਾਲਿਸੀ 'ਚ, ਪੰਜਾਬ ਦੇ ਬੇਰੁਜ਼ਗਾਰੀ ਨੂੰ ਦੂਰ ਕਰਨ 'ਚ ਕੋਈ ਯੋਗਦਾਨ ਨਹੀਂ ਪਾਇਆ। ਹੁਣ ਤਰਨ ਤਾਰਨ ਦੇ ਵਿੱਚ ਵੀ ਉਹ ਬੰਦੇ ਦੇ ਭਰਾ ਨੂੰ ਉਮੀਦਵਾਰ ਬਣਾਇਆ ਜਾ ਰਿਹਾ ਜਿਹਨੇ ਲਾ ਨੂੰ ਬ੍ਰੇਕ ਕੀਤਾ ਹੈ, ਕਾਨੂੰਨ ਨੂੰ ਤੋੜਿਆ। ਤੇ ਕਾਨੂੰਨ ਬਣਾਉਣ ਵਾਲੀ ਸੰਸਥਾ 'ਚ ਕਾਨੂੰਨ ਤੋੜਨ ਵਾਲੇ ਲੋਕ ਜਾਣਗੇ ਤੇ ਉਹ ਪੰਜਾਬ ਦੇ ਲੋਕਾਂ ਲਈ ਕਿਹੋ ਜਿਹਾ ਰੋਲ ਮਾਡਲ ਹੋਣਗੇ? ਕਿਆ ਇਸ ਤਰ੍ਹਾਂ ਦੇ ਪ੍ਰਤੀਨਿਧੀ ਜਾਣਗੇ ਤੇ ਪੰਜਾਬ ਦੀ ਇੰਡਸਟਰੀ, ਪੰਜਾਬ ਦਾ ਕਾਰੋਬਾਰ, ਪੰਜਾਬ ਦਾ ਯੂਥ ਜਿਹੜਾ ਹੈ ਸਹੀ ਦਿਸ਼ਾ 'ਚ ਜਾਏਗਾ? ਤੇ ਸ਼ਿਵ ਸੈਨਾ ਹਿੰਦੁਸਤਾਨ ਦੀ ਸੋਚ ਹੈ ਕਿ ਜਿਹੜੇ ਵੀ ਉਸਾਰੂ ਪੱਖੀ ਸੋਚ ਦੇ ਲੋਕ ਹੈ, ਦੇਸ਼ ਦੀ ਏਕਤਾ ਅਖੰਡਤਾ ਦੇ ਪੱਖ 'ਚ ਸੋਚਦੇ ਹੈ, ਉਹਨਾਂ ਨੂੰ ਇਸ ਚੀਜ਼ ਦੀ ਵਿਰੋਧਤਾ ਕਰਨੀ ਚਾਹੀਦੀ ਹੈ। ਮੈਂ ਚਾਹੇ ਕਿ ਮੇਰੀ ਪਾਰਟੀ ਅਲੱਗ ਹੈ, ਅਸੀਂ ਕਾਂਗਰਸ ਦੀ ਪ੍ਰੋੜਤਾ ਨਹੀਂ ਕਰਦੇ, ਪਰ ਮੈਂ ਅੱਜ ਰਾਜਾ ਵੜਿੰਗ ਦੀ ਇੱਕ ਸਟੇਟਮੈਂਟ ਦੇਖੀ ਜਿਸ 'ਚ ਉਹਨੇ ਕਿਹਾ ਕਿ ਸਾਨੂੰ ਖਾਲਿਸਤਾਨ ਨਹੀਂ, ਹਿੰਦੁਸਤਾਨ ਚਾਹੀਦਾ। ਅਜਿਹੀ ਸੋਚ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਬੀਜੇਪੀ ਹੋਵੇ, ਚਾਹੇ ਮੁੱਖ ਅਕਾਲੀ ਦਲ ਹੋਵੇ, ਇਹੋ ਜਿਹੀ ਸੋਚ ਹੋਣੀ ਚਾਹੀਦੀ ਹੈ ਕਿ ਦੇਸ਼ ਨੂੰ ਤੋੜਨ ਵਾਲੀ ਤਾਕਤਾਂ ਦੇ ਖਿਲਾਫ ਲੜਨ ਵਾਲੇ ਜਿਹੜੇ ਲੋਕ ਹੈਗੇ। ਸ਼ਿਵ ਸੈਨਾ ਹਿੰਦੁਸਤਾਨ ਨੇ ਫੈਸਲਾ ਕੀਤਾ ਹੈ ਕਿ ਜੇ ਅਸੀਂ ਆਪਣਾ ਉਮੀਦਵਾਰ, ਪਹਿਲਾਂ ਅਸੀਂ ਅਪੀਲ ਕੀਤੀ ਹੈ ਵੀ ਸੁਧੀਰ ਸੂਰੀ ਜਿਹੜੇ ਸ਼ਿਵ ਸੈਨਾ ਦੇ ਲੀਡਰ ਸੀ, ਜਿਨ੍ਹਾਂ ਦਾ ਜਿਨ੍ਹਾਂ ਨੂੰ ਇਹਨਾਂ ਨੇ ਧੋਖੇ ਨਾਲ ਮਾਰਿਆ, ਜੇ ਉਹਨਾਂ ਦਾ ਪਰਿਵਾਰ ਲੜਦਾ ਹੈ ਤਾਂ ਸ਼ਿਵ ਸੈਨਾ ਹਿੰਦੁਸਤਾਨ ਉਹਨਾਂ ਨੂੰ ਡਟਵਾਂ ਸਮਰਥਨ ਦੇਗੀ। ਜੇ ਕਿਸੇ ਕਾਰਨ ਉਹ ਪਰਿਵਾਰ ਨਹੀਂ ਲੜਦਾ ਤਾਂ ਉੱਥੇ ਜਿਹੜੀ ਵੀ ਤਾਕਤਾਂ ਦੇਸ਼ ਦੀ ਏਕਤਾ ਅਖੰਡਤਾ ਦੇ ਹੱਕ 'ਚ ਲੜਨਗੀਆਂ, ਪਾਰਟੀ ਦੀ ਬਾਉਂਡਰੀ ਤੋਂ ਬਾਹਰ ਜਾ ਕੇ, ਪਾਰਟੀ ਦੀ ਸੀਮਾ ਤੋਂ ਬਾਹਰ ਜਾ ਕੇ, ਚਾਹੇ ਉਹ ਕੋਈ ਪਾਰਟੀ ਹੋਵੇ ਜਿਹੜੀ ਮਜ਼ਬੂਤੀ ਨਾਲ ਉੱਥੇ ਲੜ ਰਹੀ ਹੋਏਗੀ, ਅਸੀਂ ਉਹਦਾ ਸਮਰਥਨ ਕਰਾਂਗੇ, ਉਹਦੀ ਸਪੋਰਟ ਕਰਾਂਗੇ।
ਹਾਂਜੀ ਕੋਮਲ ਸਾਹਿਬ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਇੱਥੇ ਆਉਣ ਤੇ ਤਹਿ ਦਿਲੋਂ ਸਵਾਗਤ ਕਰਦਾ ਸਾਰੇ ਮੀਡੀਆ ਦੇ ਆਪਣੇ ਭਰਾਵਾਂ ਦਾ। ਦੂਜੇ ਮੈਂ ਸਾਡੇ ਜਿਹੜੇ ਨੈਸ਼ਨਲ ਸੁਪਰੀਮੋ ਨੇ ਪਵਨ ਗੁਪਤਾ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਨੈਸ਼ਨਲ ਮੀਡੀਆ ਐਡਵਾਈਜ਼ਰ ਦੇ ਤੌਰ ਦੇ ਉੱਤੇ ਨਿਯੁਕਤ ਕੀਤਾ ਤੇ ਇੱਕ ਜਿਹੜੀ ਨਵੀਂ ਜ਼ਿੰਮੇਵਾਰੀ ਦਿੱਤੀ ਹੈ। ਦੇਸ਼ ਦੇ ਜਿਹੜੇ ਹਾਲਾਤ ਨੇ, ਅਸੀਂ ਸਾਰੇ ਮੀਡੀਆ ਕਰਮੀ ਅੱਜ ਕੱਲ੍ਹ ਔਨਲਾਈਨ ਜ਼ਿਆਦਾ ਵਿਚਰਦੇ ਹਾਂ, ਆਪਾਂ ਨੂੰ ਸਾਰਾ ਪਤਾ ਹੀ ਹੈ ਸਾਰਿਆਂ ਨੂੰ। ਫੇਸਬੁੱਕ ਦੇ ਉੱਤੇ, WhatsApp ਦੇ ਉੱਤੇ ਕੁਛ ਇਸ ਤਰ੍ਹਾਂ ਦੀਆਂ ਜਿਹੜੀਆਂ ਵੱਖਵਾਦੀ ਤਾਕਤਾਂ ਨੇ, ਜਿਹੜੀਆਂ ਕਿ ਪਾਕਿਸਤਾਨ ਦੀ I S I ਤੇ ਦੂਸਰੇ ਪਾਸੇ ਖਾਲਿਸਤਾਨੀ ਪੰਨੂ ਦੇ ਇਸ਼ਾਰਿਆਂ ਦੇ ਉੱਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ। ਇਹਨਾਂ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਜਦੋਂ ਮੇਰੀ ਗੱਲ ਹੋਈ ਗੁਪਤਾ ਜੀ ਦੇ ਨਾਲ, ਤੇ ਮੈਂ ਡਿਸਾਈਡ ਕੀਤਾ ਕਿ ਸਾਨੂੰ ਰਲ ਮਿਲ ਕੇ ਹੰਭਲਾ ਮਾਰ ਕੇ ਮੀਡੀਆ ਕਰਮੀਆਂ ਨੂੰ ਇਹਨਾਂ ਤਾਕਤਾਂ ਦੇ ਖਿਲਾਫ ਲੜਾਈ ਲੜਨੀ ਚਾਹੀਦੀ ਹੈ। ਇਸ ਕਰਕੇ ਸ਼ਿਵ ਸੈਨਾ ਹਿੰਦੁਸਤਾਨ ਨੂੰ ਪਵਨ ਗੁਪਤਾ ਜੀ ਦੀ ਰਹਿਨੁਮਾਈ ਦੇ ਵਿੱਚ ਅਸੀਂ ਜੁਆਇਨ ਕੀਤਾ ਹੈ। ਇਹਦੇ ਨਾਲ ਦੀ ਨਾਲ ਜਿਹੜਾ ਅਸੀਂ ਨੈਸ਼ਨਲ ਲੈਵਲ ਦੇ ਉੱਤੇ ਜਿੰਨਾ ਮੀਡੀਆ ਹੈਗਾ, ਉਹ ਸਾਰੇ ਨੈਸ਼ਨਲ ਮੀਡੀਆ ਦੇ ਦਾ ਧੰਨਵਾਦ ਵੀ ਕਰਦੇ ਹਾਂ ਕਿ ਜਿਹੜੇ ਸਾਨੂੰ ਹਰੇਕ ਸਟੇਟ ਦੇ ਵਿੱਚ ਸਹਿਯੋਗ ਦੇ ਰਹੇ ਨੇ। ਨਿਰਾਪੁਰਾ ਪਾਰਟੀ ਦੀਆਂ ਗਤੀਵਿਧੀਆਂ ਦੇ ਨਾਲ ਨਾਲ ਅਸੀਂ ਇਸ ਗੱਲ ਦੇ ਬਾਰੇ ਵੀ ਖਾਸ ਤੌਰ ਤੇ ਧਿਆਨ ਰੱਖਾਂਗੇ ਕਿ ਨੈਸ਼ਨਲ ਲੈਵਲ ਦੇ ਉੱਤੇ ਜਦੋਂ ਵੀ ਮੀਡੀਆ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਮੀਡੀਆ ਦੇ ਨਾਲ ਜਿਹੜੀਆਂ ਵੱਖਵਾਦੀ ਤਾਕਤਾਂ ਨੇ ਉਹ ਖਾਸ ਤੌਰ ਦੇ ਉੱਤੇ ਮੀਡੀਆ ਨੂੰ ਹੀ ਦਬਾਉਣਾ ਚਾਹੁੰਦੀਆਂ ਨੇ। ਪੋਲੀਟੀਕਲ ਸਿਨੈਰੀਓ ਦੇਖੀਏ ਤਾਂ ਵੀ ਮੀਡੀਆ ਨੂੰ ਹੀ ਟਾਰਗੇਟ ਬਣਾਇਆ ਜਾਂਦਾ। ਅਸੀਂ ਮੀਡੀਆ ਦੀ ਵੈਲਫੇਅਰ ਦੇ ਲਈ ਵੀ ਵੱਧ ਤੋਂ ਵੱਧ ਕੰਮ ਕਰਾਂਗੇ ਨੈਸ਼ਨਲ ਲੈਵਲ ਦੇ ਉੱਤੇ। ਨਾਲ ਦੀ ਨਾਲ ਪਾਰਟੀ ਦੀਆਂ ਜਿਹੜੀਆਂ ਗੁਪਤਾ ਜੀ ਦੀ ਗਾਈਡੈਂਸ ਦੇ ਵਿੱਚ ਜੋ ਜੋ ਪਾਰਟੀ ਦੀਆਂ ਨੀਤੀਆਂ ਨੇ, ਉਹਨਾਂ ਨੂੰ ਅੱਗੇ ਵਧਾਉਣ ਵਿੱਚ, ਪ੍ਰਚਾਰ ਕਰਨ ਵਿੱਚ, ਪ੍ਰਸਾਰ ਕਰਨ ਦੇ ਵਿੱਚ ਅਸੀਂ ਪੂਰੇ ਦਾ ਪੂਰਾ ਆਪਣਾ ਯੋਗਦਾਨ ਦੇਵਾਂਗੇ ਤੇ ਤੁਹਾਡੇ ਸਾਰੇ ਮੀਡੀਆ ਦੇ ਭਰਾਵਾਂ ਦਾ ਮੈਨੂੰ ਸਹਿਯੋਗ ਪਹਿਲਾਂ ਵੀ ਮਿਲਦਾ ਰਿਹਾ ਜਿਸ ਤਰ੍ਹਾਂ, ਤੇ ਮੈਂ ਗੁਜ਼ਾਰਿਸ਼ ਕਰਾਂਗਾ ਕਿ ਅੱਗੇ ਨੂੰ ਵੀ ਇਸੇ ਤਰ੍ਹਾਂ ਤੁਹਾਡੇ ਸਾਥ ਦੀ ਛਤਰ ਛਾਇਆ ਦੇ ਵਿੱਚ ਅਸੀਂ ਅੱਗੇ ਵਧਾਂਗੇ। ਜੈ ਹਿੰਦੂ ਰਾਸ਼ਟਰ। ਓਕੇ। ਬਹੁਤ ਬਹੁਤ ਧੰਨਵਾਦ ਕਰਦਾ ਪਵਨ ਗੁਪਤਾ ਜੀ ਦਾ, ਜਿਹੜੇ ਨੈਸ਼ਨਲ ਸੁਪਰੀਮੋ ਨੇ ਸ਼ਿਵ ਸੈਨਾ ਹਿੰਦੁਸਤਾਨ ਦੇ, ਜਿਨ੍ਹਾਂ ਨੇ ਮੈਨੂੰ ਨੈਸ਼ਨਲ ਮੀਡੀਆ ਐਡਵਾਈਜ਼ਰ ਦੇ ਤੌਰ ਦੇ ਉੱਤੇ ਜ਼ਿੰਮੇਵਾਰੀ ਸੌਂਪੀ ਹੈ। ਤੇ ਮੈਂ ਸਾਰੇ ਜਿੰਨੇ ਵੀ ਮੀਡੀਆ ਦੇ ਸਾਡੇ ਭਰਾ ਨੇ ਤੇ ਉਹਨਾਂ ਨੂੰ ਸਾਰਿਆਂ ਨੂੰ, ਸਾਥੀਆਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਸਾਡਾ ਸਾਥ ਦੇਣ, ਦੇਸ਼ ਵਿਰੋਧੀ ਤਾਕਤਾਂ ਦੇ ਖਿਲਾਫ ਜਿਹੜੀ ਅਸੀਂ ਇੱਕ ਮੁਹਿੰਮ ਛੇੜੀ ਹੋਈ ਹੈ, ਉਹਦੇ ਵਿੱਚ ਸਾਡੇ ਨਾਲ ਲਾਮਬੰਦ ਹੋਣ। ਤੇ ਨਾਲ ਹੀ ਮੈਂ ਇੱਕ ਗੁਜ਼ਾਰਿਸ਼ ਹੋਰ ਕਰਦਾ ਕਿ ਜਿਹੜੇ ਮੀਡੀਆ ਨੂੰ ਵੀ ਪਰੇਸ਼ਾਨ ਕਰ ਰਹੇ ਨੇ ਕੁਝ ਸਿਆਸੀ ਵਿਅਕਤੀ, ਜੇ ਉਹ ਇਸ ਤਰ੍ਹਾਂ ਦੀਆਂ ਹਰਕਤਾਂ ਨਾ ਕਰਨ ਤੇ ਮੀਡੀਆ ਦੇ ਜਿੰਨੇ ਵੀ ਸਾਡੇ ਸਾਥੀ ਨੇ, ਜੇ ਕਿਸੇ ਨੂੰ ਕੋਈ ਸਮੱਸਿਆ ਕਿਸੇ ਵੀ ਕਿਸਮ ਦੀ ਆਉਂਦੀ ਹੈ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਨੇ ਤੇ ਅਸੀਂ ਵੀ ਜਿਹੜਾ ਪਾਰਟੀ ਦੀਆਂ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਦੇ ਖਿਲਾਫ ਜੋ ਵੀ ਪ੍ਰੋਸੀਡਿੰਗ ਨੇ, ਕਾਰਵਾਈਆਂ ਅਸੀਂ ਚਲਾ ਰਹੇ ਹਾਂ, ਉਹਦੇ ਸੰਬੰਧ ਵਿੱਚ ਤੁਹਾਡੇ ਨਾਲ ਰਾਬਤਾ ਕਾਇਮ ਰੱਖਦੇ ਰਵਾਂਗੇ। ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਧੰਨਵਾਦ।
ਅੱਜ ਮਸ਼ਹੂਰ ਮੀਡੀਆ ਕਰਮੀ ਸ਼੍ਰੀ ਪ੍ਰਵੀਨ ਕੋਮਲ ਜੀ ਨੇ ਦੁਬਾਰਾ ਸ਼ਿਵ ਸੈਨਾ ਹਿੰਦੁਸਤਾਨ ਦਾ ਪੱਲਾ ਫੜਿਆ ਔਰ ਸਾਨੂੰ ਬਹੁਤ ਖੁਸ਼ੀ ਹੋਈ ਹੈ।
ਆਹ ਰੱਖ ਲਓ ਜੀ, ਉਹ ਰੱਖ ਲਓ, ਪ੍ਰਧਾਨ ਜੀ ਵੀ ਉਹ ਨਹੀਂ, ਐ ਨਹੀਂ, ਸਿੰਗਲ ਨਹੀਂ ਕਦੇ ਜੋੜਾ।
ਸ਼ਿਵ ਸੈਨਾ ਹਿੰਦੁਸਤਾਨ ਨੂੰ ਹੋਰ ਵੀ ਬਲ ਮਿਲਿਆ ਹੈ। ਜਦੋਂ ਕਿ ਇੱਕ ਬੇਬਾਕ ਪੱਤਰਕਾਰ ਕਿਸੇ ਪਾਰਟੀ ਦੇ ਨਾਲ ਜੁੜ ਜਾਂਦਾ ਹੈ, ਤਾਂ ਆਉਣ ਵਾਲੇ ਸਮੇਂ ਵਿੱਚ ਜਿਹੜੀ ਰਾਜਨੀਤਿਕ ਸਥਿਤੀ ਹੈ, ਉਸ ਨੂੰ ਉਹ ਹੋਰ ਵੀ ਵਧੀਆ ਤਰੀਕੇ ਦੇ ਨਾਲ
ਆਓ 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 ਆਓ, ਇੱਕ ਸ਼ਿਫਟ ਹੋਰ ਆਉਣੀ ਪੈਂਦੀ ਆਪਾਂ ਨੂੰ।
ਲੇਟ ਹੋ ਗਿਆ।
ਹਾਈਲਾਈਟ ਕਰ ਸਕਦਾ ਮੀਡੀਆ ਦੇ ਵਿੱਚ।
ਬਦਲਾ ਮੈਂ ਤੇਰੇ ਚੱਕਰ 'ਚ ਪੰਦਰਾਂ ਮਿੰਟ ਪਹਿਲਾਂ ਆਇਆ ਅੱਜ।
ਸਾਨੂੰ ਬਹੁਤ ਜ਼ਿਆਦਾ ਇਹਦੇ ਵਿੱਚ ਖੁਸ਼ੀ ਹੋਈ ਹੈ ਤੇ ਮੀਡੀਆ ਦਾ ਰਾਜਨੀਤੀ ਦੇ ਨਾਲ ਇੱਕ ਇਹੋ ਜਿਹਾ ਸੰਬੰਧ ਹੈ ਕਿ ਰਾਜਨੇਤਾ ਨੂੰ ਮੀਡੀਆ ਕਰਮੀ ਉੱਪਰ ਵੀ ਲੈ ਜਾ ਸਕਦੇ ਨੇ ਤੇ ਪਿੱਛੇ ਵੀ ਧੱਕ ਸਕਦੇ ਨੇ।
ਹੈਲੋ ਹੈਲੋ, ਵਧੀਆ ਜੀ, ਵਧੀਆ ਵਧੀਆ, ਸੁਣਾਓ। ਹਾਂਜੀ ਹਾਂਜੀ, ਉਹ ਮੈਂ ਨਾ
ਜਿਵੇਂ ਕਿ ਦੇਖਣ ਨੂੰ ਮਿਲਿਆ ਹੈ ਕਿ ਬਹੁਤ ਸਾਰੇ ਇਹੋ ਜਿਹੇ ਪੋਲੀਟੀਸ਼ੀਅਨਸ ਨੇ ਜਿਹੜੇ ਮੀਡੀਆ ਕਰਮੀਆਂ ਦੇ ਨਾਲ ਇਸ ਤਰੀਕੇ ਦਾ
ਪਹਿਲਾਂ ਖਾ ਲੈ, ਫਿਰ ਬਾਅਦ ਚ ਕਰਦੇ ਹਾਂ। ਖਾਓ ਤੁਸੀਂ, ਖਾਓ।
ਹਾਂਜੀ ਹਾਂਜੀ,
ਵਰਤਾਰਾ ਕਰਦੇ ਨੇ ਕਿ ਮੀਡੀਆ ਕਰਮੀ ਆਤਮ ਹੱਤਿਆ ਤੱਕ ਕਰਨ ਲਈ ਮਜਬੂਰ ਹੋ ਜਾਂਦੇ ਨੇ।
ਮੈਂ ਨੈਸ਼ਨਲ ਮੀਡੀਆ
ਕੱਲ੍ਹ ਦੇਖਣ ਨੂੰ ਇਹੋ ਜਿਹੀ ਇੱਕ ਘਟਨਾ ਮਿਲੀ ਸੀ ਤੇ ਪ੍ਰਵੀਨ ਕੋਮਲ ਜੀ ਜਿਹੜੇ ਹੈੱਡ ਕਰਦੇ ਰਹੇ ਨੇ ਇਹ ਸਾਰੇ ਮੀਡੀਆ ਪਲੇਟਫਾਰਮ ਨੂੰ, ਉਹਨਾਂ ਦੇ ਆਉਣ
ਮਨਦੀਪ,
ਤੁਹਾਨੂੰ ਭਰਾ ਨੂੰ ਭਰਾ ਨੂੰ
ਨਾਲ ਮੇਰੇ ਖਿਆਲੋਂ ਮੀਡੀਆ ਦੇ ਇਸ ਮੁੱਦੇ ਨੂੰ ਵੀ ਚੁੱਕਣਗੇ, ਉਹਦੇ ਨਾਲ ਹੀ ਸਾਡੀ ਪਾਰਟੀ ਦੀਆਂ ਪਾਲਿਸੀਜ਼ ਨੂੰ ਵੀ ਦੂਰ ਦੂਰ ਤੱਕ ਪਹੁੰਚਾਉਣਗੇ।
ਮੈਂ ਤੇਰੇ ਡਰ ਦੇ ਮਾਰੇ ਕਿ ਪੰਦਰਾਂ।
ਹਾਂਜੀ।
ਮੈਂ Kanta Bansal, ਵਾਈਸ ਪ੍ਰੈਜ਼ੀਡੈਂਟ ਆਫ ਮਹਿਲਾ ਸੈਨਾ, ਸ਼ਿਵ ਸੈਨਾ ਹਿੰਦੁਸਤਾਨ।
ਹਾਂਜੀ,
ਅ, ਅੱਜ ਮੈਂ ਬਹੁਤ ਖੁਸ਼ ਹਾਂ ਕਿ ਅ, ਅੱਜ ਮੀਡੀਆ ਵਾਲਿਆਂ ਨੇ ਅ, ਮਤਲਬ ਕਿ ਸਾਡੇ 'ਚ ਐਂਟਰੀ ਕੀਤੀ ਹੈ ਤੇ ਇਹਨੂੰ ਦੇਖ ਕੇ ਮੈਂ ਸਭ ਨੂੰ ਵਧਾਈ ਦਿੰਦੀ ਹਾਂ ਤੇ ਆਪਣੇ ਲੀਡਰਸ ਨੂੰ ਸਭ ਨੂੰ ਵਧਾਈ ਦਿੰਦੀ ਹਾਂ ਤੇ ਬਹੁਤ ਖੁਸ਼ ਹਾਂ ਮੈਂ ਅੱਜ।
ਜਿੱਥੇ ਪਹਿਲਾਂ ਤੁਹਾਡੇ ਮੈਂ ਕਰ ਦਿੰਦਾ।